ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 4 ਦਿਨਾਂ ਦੀ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 4 ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਆਥਣ ਦੇ ਸ਼ਾਮ ਦੇ ਲਗਭਗ 7:30 ਵੱਜਣ ਜਾ ਰਹੇ ਨੇ ਤੇ 1 ਮਾਰਚ ਦੀ ਰਾਤ ਹੈ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਪੰਜਾਬ ਦੀ ਗੱਲ ਕਰੀਏ ਤੇ ਇਸ ਵੇਲੇ ਲਗਭਗ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਸੋ ਅੱਜ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਵੀ ਲੱਗੀ ਹੈ ਤੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਬੱਦਲਵਾਈ ਵੀ ਟੁੱਟਵੇਂ ਤੌਰ 'ਤੇ ਲੰਘਦੀ ਰਹੀ ਹੈ। ਸਿਸਟਮ ਬੀਤੇ 48 ਘੰਟਿਆਂ ਤੋਂ ਜਿਹੜਾ ਪ੍ਰਭਾਵਿਤ ਕਰ ਰਿਹਾ ਸੀ, ਉਹ ਅੱਗੇ ਲੰਘ ਚੁੱਕਿਆ ਜੀ। ਪਹਾੜਾਂ ਦੇ ਵਿੱਚ ਹਾਲੇ ਵੀ ਬਰਫ਼ਬਾਰੀ ਦਾ ਇੱਕ ਦੌਰ ਲਵਾ ਰਿਹਾ। ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਦੇ ਉੱਪਰਲੇ ਪੱਧਰ 'ਤੇ ਲਗਾਤਾਰ ਜਿਹੜੀ ਤਾਬੜਤੋੜ ਬਰਫ਼ਬਾਰੀ ਜਾਰੀ ਹੈ, ਜਿਹਦੇ ਸਦਕਾ ਮੈਦਾਨਾਂ ਦੇ ਵਿੱਚ ਠੰਡ ਵਧੀ ਹੈ ਤੇ ਟੈਂਪਰੇਚਰ ਹੇਠਾਂ ਆਏ ਨੇ। ਠੰਡੀਆਂ ਸੀਤ ਹਵਾਵਾਂ ਚੱਲ ਰਹੀਆਂ ਨੇ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਵਿੱਚ। ਤੇ ਅੱਜ ਰਾਜਸਥਾਨ ਦੇ ਟੁੱਟਵੇਂ ਛਰਾਟੇ ਫਿਰ ਤੋਂ ਲੱਗੇ ਨੇ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ। ਜੇਕਰ ਆਉਂਦੇ ਦਿਨਾਂ ਦੀ ਗੱਲ ਕਰੀਏ ਜਾਂ ਫਿਰ ਸਭ ਤੋਂ ਪਹਿਲਾਂ ਅੱਜ ਰਾਤ ਦੀ ਗੱਲ ਕਰੀਏ ਤਾਂ ਮੌਸਮ ਬਿਲਕੁਲ ਸਾਫ਼ ਹੈ। ਰਾਤ ਜਿਹੜੀ ਹੈ ਆਉਂਦੀ ਹੈ, ਜਿਹੜੀਆਂ ਅੱਜ ਦੀ ਰਾਤ ਦੀ ਗੱਲ ਕਰੀਏ, ਕੱਲ੍ਹ ਦੀ ਕਰੀਏ, ਤੇ ਬੀਤੀਆਂ ਰਾਤਾਂ ਦੇ ਮੁਕਾਬਲੇ ਰਾਤਾਂ ਠੰਡੀਆਂ ਰਹਿਣਗੀਆਂ। ਟੈਂਪਰੇਚਰ ਦੇ ਮੁਕਾਬਲੇ 7 ਤੋਂ ਲੈ ਕੇ 10 ਦੇ ਵਿਚਕਾਰ ਟੈਂਪਰੇਚਰ ਮੈਕਸੀਮਮ ਰਹਿਣਗੇ ਬਹੁਤੀਆਂ ਥਾਵਾਂ ਦੇ ਵਿੱਚ ਪੰਜਾਬ ਦੇ ਤੇ ਹਰਿਆਣੇ ਦੇ। ਸੋ ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਹੋਰ ਸਿਸਟਮ ਆ ਰਿਹਾ, ਜਿਹੜਾ ਕਿ ਅਗਲੇ 72 ਘੰਟਿਆਂ ਦੇ ਦਰਮਿਆਨ ਪ੍ਰਭਾਵਿਤ ਕਰ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਤੇ ਲਹਿੰਦੇ ਪੰਜਾਬ ਦੇ ਖੇਤਰ ਔਰ ਪਾਕਿਸਤਾਨ ਦੇ ਖੇਤਰਾਂ ਦੇ ਵਿੱਚ। ਸੋ ਇਹ ਸਿਸਟਮ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਪਵਾਉਂਦਾ ਜਾਪ ਰਿਹਾ ਜੀ। ਫਿਲਹਾਲ 3 ਤਰੀਕ ਦੀ ਸਵੇਰ ਦੀ ਵੀਡੀਓ ਜੋ ਹੋਏਗੀ, ਉਹ ਇਸ ਸਿਸਟਮ ਦੇ ਬਾਬਤ ਹੋਏਗੀ ਤੇ ਇਹ ਸਿਸਟਮ ਕਿੰਨਾ ਕੁ ਪ੍ਰਭਾਵ ਪਾਏਗਾ, ਕਿੱਥੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋਣਗੇ, ਇਹ ਤੁਹਾਨੂੰ ਕੱਲ੍ਹ 2 ਤਰੀਕ ਦੀ ਸ਼ਾਮ ਨੂੰ ਵੀਡੀਓ ਦੇ ਵਿੱਚ ਦੱਸ ਦਿੱਤਾ ਜਾਵੇਗਾ ਜਾਂ ਫਿਰ 3 ਦੀ ਸਵੇਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਅਪਡੇਟ ਦੇ ਦਿਆਂਗੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਇਹ ਸਿਸਟਮ ਮੀਂਹ ਦਰਜ ਕਰਾਵੇਗਾ। ਕਿਤੇ ਕਿਤੇ ਕੁਛ ਥਾਵਾਂ 'ਤੇ ਹਲਕੀ ਗੜੇਮਾਰ ਵੀ ਇਹ ਸਿਸਟਮ ਲਵਾ ਸਕਦਾ ਤੇ ਇਹ ਵੀ ਸਪਸ਼ਟ ਦੱਸਾਂਗੇ ਤੁਹਾਨੂੰ ਆਉਂਦੇ 24 ਘੰਟਿਆਂ ਦੇ ਦਰਮਿਆਨ। ਸੋ ਇਹ ਫਿਲਹਾਲ ਜਿਹੜਾ ਸਿਸਟਮ ਆ ਰਿਹਾ ਜੀ ਇੱਕ, ਤੇ ਇਸ ਤੋਂ ਬਾਅਦ ਫਿਰ ਸਿਸਟਮ ਮਾਰਚ ਮਹੀਨੇ ਦੇ ਵਿੱਚ ਆਉਂਦੇ ਰਹਿਣੇ ਆ, ਦੋ ਤਿੰਨ ਸਿਸਟਮ ਹੋਰ ਆਉਣਗੇ, ਉਹਦੇ ਵੀ ਅਪਡੇਟ ਤੁਹਾਨੂੰ ਆਉਂਦੇ ਦਿਨਾਂ ਦੇ ਦਰਮਿਆਨ ਦੇ ਦਿੱਤੀ ਜਾਵੇਗੀ। ਫਿਲਹਾਲ ਜੀ ਹੁਣ ਰਾਤਾਂ ਤੇ ਦਿਨ ਠੰਡੇ ਹੋ ਚੁੱਕੇ ਨੇ, ਕਿਉਂਕਿ ਬਰਫ਼ਬਾਰੀ ਜਿਹੜੀ ਹੋ ਰਹੀ ਆ ਉੱਪਰਲੇ ਪੱਧਰ 'ਤੇ ਤੇ ਗੜੇਮਾਰ ਜਿਹੜਾ ਲਵਾ ਕੇ ਗਿਆ ਸਿਸਟਮ ਪਿਛਲਾ, ਤੇ ਕਾਫੀ ਖੇਤਰਾਂ ਦੇ ਵਿੱਚ ਇਹਨੇ ਗੜੇਮਾਰ ਲਵਾਈ ਆ, ਜਿਹਦੇ ਨਾਲ ਠੰਡਕ ਵੱਧ ਗਈ ਹੈ ਇੱਕਦਮ। ਤੇ ਅੱਜ ਦੀ ਰਾਤ ਕਾਫੀ ਠੰਡੀ ਆ ਬੀਤੀਆਂ ਰਾਤਾਂ ਦੇ ਮੁਕਾਬਲੇ ਤੇ ਦਿਨਾਂ ਦੇ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆਈ ਹੈ ਤੇ ਇਹ ਗਿਰਾਵਟ ਹੈ ਜਿਹੜੀ ਜਾਰੀ ਰਹੇਗੀ ਅਗਲੇ 2-3 ਦਿਨਾਂ ਤੱਕ। ਉਸ ਤੋਂ ਬਾਅਦ ਸਿਸਟਮ ਫਿਰ ਤੋਂ ਆ ਜਾਣਾ, ਇਸ ਲਈ ਥੋੜ੍ਹੀ ਜਿਹੀ ਟੈਂਪਰੇਚਰ ਦੇ ਵਿੱਚ ਵਾਧਾ ਹੋਏਗਾ ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲ ਹੋਣਗੇ। ਤੇ ਉਸ ਤੋਂ ਬਾਅਦ ਫਿਰ ਜੇਕਰ ਸਿਸਟਮ ਮੀਂਹ ਕਰਾਉਂਦਾ, ਪਵਾਉਂਦਾ ਬਹੁਤੇ ਖੇਤਰਾਂ ਦੇ ਵਿੱਚ, ਤੇ ਟੈਂਪਰੇਚਰ ਫਿਰ ਤੋਂ ਹੇਠਾਂ ਆਉਣਾ ਜਿਹੜਾ ਸ਼ੁਰੂ ਹੋ ਜਾਏਗਾ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।